ਆ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ ਇਹਨਾਂ ਨੂੰ ਮਾਰਾ ਜਾਂ ਗਿਆ ਮੈਂ ਕਿਹਾ ਸਰ ਸੈਲਫੀ ਖਿਚਾਉਣੀ ਕਹਿੰਦੇ ਖਿਚਾ ਲਾਓ ਪਹਿਲੇ ਵਾਲੇ ਕਿੱਥੇ ਉਹਦਾ ਡਾਂਗਾ ਮਾਰਦੇ ਸੀ ਮੈਂ ਸੁਪਰੀਮ ਕੋਰਟ 'ਚ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਮੈਂ ਗਵਰਨਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਮੈਂ ਸੈਂਟਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ ਬਸ ਮੈਨੂੰ ਇਹ ਥੋੜਾ ਜਿਹਾ ਹੌਸਲਾ ਦੇ ਦਿਓ ਲੜੂੰਗਾ ਤਾਂ ਹੈਗਾ ਮੈਂ ਮੈਂ ਕੋਈ ਲੜਾਈ ਤੋਂ ਭਜਣਾ ਨਹੀਂ ਪਰ ਇਹਨਾਂ ਮੈਂ ਕਿਵੇਂ ਕੱਲਾ ਰਹਿ ਜਾ ਤੁਸੀਂ ਮੇਰਾ ਸਾਥ ਦਿਓ ਕਿਉਂਕਿ ਇਹ ਬਹੁਤ ਵੱਡਾ 70 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦਿਓਗੇ ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ ਹੈ ਬਜ਼ੁਰਗਾਂ ਦਾ ਮੈਨੂੰ ਤਜਰਬਾ ਤੇ ਹੋਸ਼ ਚਾਹੀਦਾ ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਆਇ ਨਹੀਂ ਆਇ ਹੁੰਦਾ ਔਰ ਪਹਿਲਾ ਮੁੱਖ ਮੰਤਰੀ ਹੈ ਮੈਨੂੰ ਤਾਂ ਕਿਸੇ ਨੇ ਗੱਲ ਲਿਖ ਕੇ ਭੇਜਿਆ ਮਹੀਨਾ ਪਹਿਲਾਂ ਕਿ ਜਿਹਨੂੰ ਅਸੀਂ ਬਾਈ ਜੀ ਵਾਲੇ ਤਾਂ ਨੇੜੇ ਨਹੀਂ ਲੱਗਣਦੇ ਸੀ ਪਹਿਲਾ ਵਾਲੇ ਤਾਂ ਨੇੜੇ ਹੀ ਲੱਗਣਾ ਆ ਇੱਕ ਮੁੰਡੇ ਨੇ ਫੋਟੋ ਖਿੱਚੀ ਹੋਣੀ ਹੈ ਹਾਂ ਜੀ ਬਹੁਤ ਖੁਸ਼ ਹੈ ਆ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ ਇਹਨਾਂ ਨੂੰ ਮਾੜਾ ਆਇਆ ਕਿਹਾ ਮੈਂ ਕਿਹਾ ਸਰ ਸੈਲਫੀ ਖਿਚਾਉਣੀ ਹੈ ਕਹਿੰਦੇ ਖਿਚਾ ਲਾਓ ਪਹਿਲੇ ਵਾਲੇ ਕਿੱਥੇ ਉਹ ਤਾਂ ਡਾਂਗਾ ਮਾਰਦੇ ਸੀ ਨੇੜੇ ਵੀ ਲੱਗ ਫਰਵਾਹ ਕਰਦਾ ਮੈਂ ਉਹ ਫਰਵਾਹ ਕਰਦਾ ਜੀ ਆਲਾ ਵਸਾ ਸੋ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ ਮੈਂ ਤੁਹਾਡਾ ਪੁੱਤ ਕਿਸੇ ਦਾ ਛੋਟਾ ਭਾਈ ਕਿਸੇ ਦਾ ਵੱਡਾ ਭਾਈ ਕਿਸੇ ਦਾ ਭਤੀਜਾ ਸੋ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਦਾ ਲਾਲਚ ਨਹੀਂ ਉਹ ਉਹ ਤਾਂ ਗੱਲਾਂ ਛੱਡਿਆ ਜੀ ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਥੋੜਾ ਕਿਉਂ ਨਹੀਂ ਹੋਇਆ ਸਵਾ ਦੋ ਸਾਲ ਹੋ ਗਏ ਮੈਂ ਕਿਹਾ ਫਰਕ ਇੰਨਾ ਕਹ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਇਹਨਾਂ ਫਰਕ ਹੈ ਸੋ ਮੈਨੂੰ ਦੌਲਤਾਂ ਦੌਲਤਾਂ ਸ਼ੋਰਤਾਂ ਵਾਲੀਆਂ ਬਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ ਚ ਦਿਖਾਤੀ ਸੀ ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ ਪਹਿਲਾਂ ਕਹਿੰਦਾ ਸੀ ਜੀ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ ਆ ਲੁੱਟ ਰਹੇ ਨੇ ਆ ਕੁੱਟ ਰਹੇ ਨੇ ਸਿਸਟਮ ਦੇ ਖਿਲਾਫ ਬੋਲਦਾ ਸੀ ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ ਤਾਂ ਇਹ ਅਰਦਾਸ ਕਰਦੇ ਆ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾਲੀਂ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ ਔਰ ਸਮੱਤ ਬਖਸ਼ੀ ਬਲ ਬਖਸ਼ੀ ਜਿੰਨੀ ਕ ਇੱਜ਼ਤ ਬਖਸ਼ਦੀ ਬਸ ਇਹ ਕਾਇਮ ਰਹੇ ਭਾਵੇਂ ਬਧਾਈ ਨਾ ਪ੍ਰਗਟਣ ਨਾ ਦੇ ਵੀਰੋ ਹਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ ਤੇ ਇਹ ਸੋਚਦੇ ਸੀਗੇ ਪਤਨੀ ਆਵਾਜ਼ ਪੈਦ ਕਰ ਦਾਂਗੇ ਪਾਰਟੀ ਖਤਮ ਕਰ ਦਾਂਗੇ ਪਾਰਟੀ ਦਰਿਆਵਾਂ ਦਾ ਰਸਤਾ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਬੋਦੀ ਸਾਹਿਬ ਤੁਸੀਂ ਗਲਤਫਹਿਮੀ ਚੋ ਗਲਤਫਹਿਮੀ ਚੋ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ ਪ੍ਰਧਾਨ ਤਾਤਰ ਕਰ ਦੋਗੇ ਪਰ ਜਿਹੜੀ ਉਹਦੀ ਸੋਚ ਪੈਦਾ ਹੋਗੀ ਆ ਕਰੋੜਾ ਬੰਦੇ ਲੱਖਾਂ ਬੰਦੇ ਉਹਨੂੰ ਕਿਵੇਂ ਅੰਦਰ ਕਰੋਗੇ ਜਿਹੜੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ